ਇਹ ਕਿਸਾਨਾਂ ਦੇ ਵਿੱਚ ਇਹ ਮੰਗ ਉੱਠ ਰਹੀ ਸੀਗੀ ਕਿ ਉਹਨਾਂ ਨੂੰ ਸੁਤੰਤਰਤਾ ਮਿਲਣੀ ਚਾਹੀਦੀ ਹੈ। ਜੋ ਵੀ ਮੈਂ ਗੱਲ ਕਰਾਂਗਾ, ਔਨ ਰਿਕਾਰਡ ਕਰਾਂਗਾ, ਅਥੈਂਟਿਕਲੀ ਕਰਾਂਗਾ। ਔਰ ਇਹ ਸਮੇਂ-ਸਮੇਂ ਤੇ ਮੰਗ ਆਂਦੀ ਸੀ ਕਿ ਸਾਨੂੰ ਆਜ਼ਾਦੀ ਦਿੱਤੀ ਜਾਏ, ਸਾਨੂੰ ਜਿਹੜਾ ਬੰਨ੍ਹ ਕੇ ਰੱਖਿਆ ਹੈ ਮੰਡੀ ਦੇ ਇਹ ਸਾਰੇ ਕਾਨੂੰਨ ਦੇ ਵਿੱਚ, ਇਹਦੇ ਵਿੱਚ ਆਜ਼ਾਦੀ ਦਿੱਤੀ ਜਾਏ। ਸਭ ਤੋਂ ਪਹਿਲੇ ਤੇ ਮੈਂ ਜਿਹੜੀਆਂ ਵਿਪਕਸ਼ੀ ਪਾਰਟੀਆਂ ਨੇ ਉਹਨਾਂ ਨੂੰ ਜ਼ਰੂਰ ਕਵਾਂਗਾ ਕਿ ਲੋਕਾਂ ਦੇ ਹਿੱਤਾਂ ਦੇ ਲਈ ਹੁੰਦੀਆਂ ਨੇ ਰਾਜਨੀਤਿਕ ਪਾਰਟੀਆਂ, ਲੋਕਾਂ ਦੀ ਜਾਨ ਮਾਲ ਨੂੰ ਬਰੂਦ ਦੇ ਢੇਰ ਤੇ ਖੜੇ ਹੋ ਕੇ ਤਮਾਸ਼ਾ ਦੇਖਣ ਲਈ ਨਹੀਂ ਹੁੰਦੀਆਂ। ਮੈਂ ਤੁਹਾਡੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ captain amarinder singh ਹੋਰਾਂ ਨੂੰ ਕਿ ਕੀ ਉਹਨਾਂ ਨੇ 2017 ਦਾ ਜਿਹੜਾ ਆਪਣਾ ਮੈਨੀਫੈਸਟੋ ਸੀ, ਉਹਦੇ 'ਚ ਮੰਗ ਨਹੀਂ ਸੀ, ਉਹਦੇ 'ਚ ਇਹ ਵਾਅਦਾ ਨਹੀਂ ਸੀ ਕੀਤਾ ਕਿ ਅਸੀਂ ਇਹ ਜਿਹੜਾ ਮੰਡੀਕਰਨ ਕਾਨੂੰਨ ਨੇ ਇਹਨਾਂ ਨੂੰ ਲਿਬਰਲਾਈਜ਼ ਕਰਾਂਗੇ, ਅਸੀਂ ਇਹ APMC act ਲੈ ਕੇ ਆਵਾਂਗੇ? ਮੈਂ captain amarinder singh ਜੀ ਨੂੰ ਖੁੱਲ੍ਹਾ ਖੁੱਲ੍ਹਾ ਚੈਲੰਜ ਦੇਣਾ ਤੁਹਾਡੇ ਮਾਧਿਅਮ ਨਾਲ ਕਿ 2019 ਦੇ ਵਿੱਚ ਉਹਨਾਂ ਨੇ ਲੋਕ ਸਭਾ ਚੁਣਾਵ ਵਿੱਚ ਆਪਣਾ ਇਹ ਵਾਅਦਾ ਰਿਪੀਟ ਨਹੀਂ ਸੀ ਕੀਤਾ। ਅੱਜ ਵੀ ਉਹ ਮੈਨੀਫੈਸਟੋ ਹੈ, ਉਹ ਮੈਨੀਫੈਸਟੋ ਵਿੱਚ ਕਾਂਗਰਸ ਦਾ ਉਹ ਵਾਅਦਾ ਅੱਜ ਵੀ ਉੱਥੇ ਹੈ APMC ਔਰ ਇਹ ਕਾਨੂੰਨ ਲਿਬਰਲਾਈਜ਼ ਕਰਨ ਲਈ। ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਰਾਹੁਲ ਗਾਂਧੀ ਜੀ, ਤੁਸੀਂ ਅਜੇ ਮਾਕਨ ਜੀ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ ਜਿਹਦੇ 7 ਮੁੱਖ ਮੰਤਰੀ ਸੀਗੇ, ਕੀ ਤੁਸੀਂ ਉਹਦੇ 'ਚ ਵਾਅਦਾ ਨਹੀਂ ਸੀ ਕੀਤਾ ਕਿ ਕ੍ਰਿਸ਼ੀ ਕਾਨੂੰਨਾਂ ਨੂੰ ਅਸੀਂ ਲਾਗੂ ਕਰਾਂਗੇ? ਮੈਂ ਪੁੱਛਣਾ ਚਾਹੁੰਦਾ ਸ਼ਰਦ ਪਵਾਰ ਜੀ ਨੂੰ ਕਿ ਜਦੋਂ ਐਗਰੀਕਲਚਰ ਮਿਨਿਸਟਰ ਸੀਗੇ, ਕੀ ਉਹਨਾਂ ਨੇ ਇਹ ਵਾਅਦਾ ਨਹੀਂ ਸੀ ਕੀਤਾ ਕਿ APMC ਕਾਨੂੰਨ ਜਿਹੜਾ ਉਹ ਲਿਆਉਣਾ ਚਾਹੀਦਾ? ਕੇਵਲ ਬਈ ਕੇਵਲ ਵਾਅਦਾ ਖਿਲਾਫੀ ਕਰਕੇ ਮੈਂ ਪੁੱਛਣਾ ਚਾਹੁੰਦਾ ਕਪਿਲ ਸਿੱਬਲ ਜੀ ਨੂੰ, ਜੋ ਮੈਨੂੰ ਯਾਦ ਆਉਂਦਾ ਜਾ ਰਿਹਾ ਹੈ, ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਬੋਲੇ ਨਹੀਂ ਸੀ ਕਿ ਇਹ ਕਾਨੂੰਨ, ਕ੍ਰਿਸ਼ੀ ਕਾਨੂੰਨ ਜਿਹੜੇ ਨੇ ਉਹ ਆਉਣੇ ਚਾਹੀਦੇ ਨੇ? ਸਮੇਂ-ਸਮੇਂ ਤੇ ਕਾਂਗਰਸ ਤੇ ਹੋਰ ਪਾਰਟੀਆਂ ਵੱਲੋਂ ਇਹ ਡਿਮਾਂਡ ਕੀਤੀ ਗਈ, ਪਰ ਕਿਉਂ ਨਹੀਂ ਲਾਗੂ ਹੋਏ? ਕਿ ਮਨੋਬਲ ਦੀ ਕਮੀ ਸੀ, ਕਮਜ਼ੋਰ ਸਰਕਾਰਾਂ ਸੀ, ਉਹਨਾਂ ਦੇ ਵਿੱਚ ਇੱਛਾ ਸ਼ਕਤੀ ਦੀ ਕਮੀ ਸੀ। ਔਰ ਕੀਤਾ ਕਿਹਨੇ? ਇੱਕ ਬੱਬਰ ਸ਼ੇਰ, ਇੱਕ ਜਿਹੜਾ ਕਥਨੀ ਤੇ ਕਰਨੀ ਦਾ ਪੱਕਾ ਸੀ, ਜਿਹਨੇ ਸੋਚਿਆ ਸੀ ਕਿ ਮੈਂ ਭਾਰਤ ਨੂੰ ਵਿਸ਼ਵ ਸ਼ਕਤੀ ਬਣਾਵਾਂਗਾ, ਜਿਹਨੇ ਸੋਚਿਆ ਸੀ ਕਿ ਭਾਰਤ ਨੂੰ ਮੈਂ ਸਾਰਿਆਂ ਤੋਂ ਅਗਰਿਮ ਪੰਕਤੀ 'ਚ ਖੜਾ ਕਰਾਂਗਾ, ਸਾਡੇ ਯਸ਼ਸਵੀ, ਸਾਡੇ ਓਜਸਵੀ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਨਰਿੰਦਰ ਮੋਦੀ ਜੀ ਨੇ ਕਿਹਾ ਆਪਣੇ ਭਾਸ਼ਣ ਵਿੱਚ, ਮੈਨੂੰ ਯਾਦ ਹੈ ਅੱਜ ਤੋਂ ਲਗਭਗ 5 ਸਾਲ ਪਹਿਲੇ ਜਦੋਂ 2014 ਵਿੱਚ, ਮੈਂ ਇੱਕ ਬੇਨਤੀ ਕਰਾਂਗਾ, ਮੈਂ ਖਤਮ ਕਰਾਂਗਾ, ਮੈਂ ਹਰ ਸਵਾਲ ਦਾ ਜਵਾਬ ਦਿਆਂਗਾ, ਪਰ ਮੈਨੂੰ Please don't interrupt. ਜਿਸ ਵੇਲੇ ਨਰਿੰਦਰ ਮੋਦੀ ਜੀ ਨੇ ਮੱਥਾ ਟੇਕਿਆ ਸੀਗਾ, ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਮੇਰੇ ਕੋਲ ਦੋ ਰਸਤੇ ਨੇ। ਇੱਕ ਤੇ ਮੈਂ ਮੌਨ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਵਾਂਗੂ, ਮੌਨ ਸੀ ਜਿਨ੍ਹਾਂ ਦਾ ਨਾਂ ਹੀ ਮੋਹਨ ਸਿੰਘ ਸੀ, ਉਹਨਾਂ ਵਾਂਗੂ ਚੁੱਪ ਕਰਕੇ ਬੈਠਾ ਰਵਾਂ ਤੇ ਟਾਈਮ ਪਾਸ ਕਰਾਂ, ਪਰ ਮੈਂ ਐਸਾ ਪ੍ਰਧਾਨ ਮੰਤਰੀ ਨਹੀਂ ਬਣਾਂਗਾ। ਮੈਂ ਇਸ ਦੇਸ਼ ਨੂੰ ਬਦਲਾਂਗਾ, ਜਿਸ ਤਰ੍ਹਾਂ ਸਿੰਗਾਪੁਰ ਬਦਲਿਆ ਗਿਆ, ਜਿਸ ਤਰ੍ਹਾਂ USA ਬਦਲਿਆ ਗਿਆ, ਜਿਸ ਤਰ੍ਹਾਂ ਯੂਰੋਪੀਅਨ ਕੰਟਰੀ ਬਦਲੇ ਗਏ, ਜਿੱਦਾਂ ਜਿਹੜੇ ਵਿਕਸਿਤ ਹੋਏ ਨੇ ਕੰਟਰੀ, ਇਜ਼ਰਾਈਲ ਦੇ ਵਿੱਚ ਕ੍ਰਾਂਤੀ ਆਈ, ਇਜ਼ਰਾਈਲ ਬਦਲਿਆ ਗਿਆ। ਮੋਦੀ ਜੀ ਨੇ ਇਹ ਵਾਅਦਾ ਕੀਤਾ ਸੀ ਕਿ ਮੈਂ ਐਸਾ ਪ੍ਰਧਾਨ ਮੰਤਰੀ ਬਣਾਂਗਾ ਕਿ ਇਸ ਦੇਸ਼ ਨੂੰ, ਜਿਹੜਾ ਸਭ ਤੋਂ ਬਿਹਤਰੀਨ ਰਿਸੋਰਸਫੁਲ ਦੇਸ਼ ਹੈ, ਨੈਚੁਰਲ ਰਿਸੋਰਸਸ ਜਿਹਦੇ ਕੋਲ ਸਭ ਤੋਂ ਵੱਧ ਨੇ, ਉਹਨੂੰ ਕਾਂਗਰਸ ਦੇ ਕੁਸ਼ਾਸਨ ਦੇ ਕਰਕੇ ਉਹ ਪਿਛਲੀ ਪੰਕਤੀ 'ਚ ਖੜਾ ਹੈ। ਇਸੇ ਕਰਕੇ ਉਹਨਾਂ ਨੇ ਮਹੱਤਵਪੂਰਨ ਨਿਰਣੇ ਲਏ। ਜਦੋਂ ਕੋਈ ਨਿਰਣੇ ਵੱਡਾ ਲਿੱਤਾ ਜਾਂਦਾ ਹੈ, ਬਾਅਦ ਵਿੱਚ ਟੀਥਿੰਗ ਪ੍ਰੋਬਲਮਸ ਆਉਂਦੀਆਂ ਨੇ, ਸੋਲਵ ਹੁੰਦੀਆਂ। ਮੈਂ ਤੁਹਾਨੂੰ ਐਗਜ਼ਾਮਪਲ ਦਿਆਂਗਾ GST ਦਾ। GST ਆਇਆ, ਬੜਾ ਹੋ ਹੱਲਾ ਬਣਾਇਆ। ਹਲੇ ਕਾਂਗਰਸ ਨੇ 2005 ਦੇ ਵਿੱਚ ਉਹ ਲਿਆਂਦਾ ਸੀ, ਪਰ ਕਮਜ਼ੋਰ ਇੱਛਾ ਸ਼ਕਤੀ ਨਾਲ ਕਰ ਨਹੀਂ ਸਕੇ। ਭਾਰਤੀ ਜਨਤਾ ਪਾਰਟੀ ਦੇ ਮੋਦੀ ਜੀ ਔਰ ਜੇਤਲੀ ਜੀ ਨੇ ਕੀਤਾ। ਕਿੰਨੀ ਵਾਰੀ ਰਿਵਾਈਜ਼ ਹੋਇਆ, ਉਹਦੇ GST council ਹੋਈ ਹੈ। ਅੱਜ GST ਤੇ ਇੱਕ ਵੀ ਆਵਾਜ਼ ਉੱਠ ਰਹੀ ਹੈ? ਜਿਹੜਾ ਬੰਦਾ ਵੀ ਕ੍ਰਾਂਤੀਕਾਰੀ ਹੋਏਗਾ, ਜਿਹੜਾ ਵਿਅਕਤੀ ਮੋਦੀ ਜੀ ਵਰਗਾ ਕ੍ਰਾਂਤੀਕਾਰੀ ਹੋਏਗਾ, ਕ੍ਰਾਂਤੀ ਲੈ ਕੇ ਆਏਗਾ, ਉਹਨੂੰ ਉਸ ਤੋਂ ਬਾਅਦ ਕ੍ਰਿਟਿਸਿਜ਼ਮ ਸਹਿਣਾ ਪਏਗਾ। ਜੀਸਸ ਕ੍ਰਾਈਸਟ ਨੂੰ ਵੀ ਟੰਗਤਾ ਸੀਗਾ ਸੂਲੀ ਦੇ ਉੱਤੇ ਔਰ ਅੱਜ ਪੂਜਾ ਹੁੰਦੀ ਹੈ। ਤੁਹਾਡੇ ਸਾਹਮਣੇ ਐਗਜ਼ਾਮਪਲ ਹੈ। ਜਿਨ੍ਹਾਂ ਨੇ ਵੀ ਕ੍ਰਾਂਤੀ ਲੈ ਕੇ ਆਈ ਹੈ, ਉਸ ਸਮੇਂ ਦੇ ਜਿਹੜੇ ਜੈਚੰਦ ਸੀਗੇ, ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ। ਹੁਣ ਮੈਂ ਤੁਹਾਨੂੰ ਜਿਹੜੀ ਆਪਣੀ ਮੁੱਦੇ ਤੇ ਆ ਰਿਹਾ, ਕਿਸਾਨ ਭਾਈ ਸਾਡੀ ਜਾਨ ਨੇ, ਕਿਸਾਨ ਭਾਈ ਸਾਡਾ ਸ਼ਾਨ ਨੇ, ਕਿਸਾਨ ਭਾਈ ਸਾਡਾ ਸਨਮਾਨ ਨੇ। ਅੱਜ ਮੋਦੀ ਜੀ ਜੇ ਦੋ ਵਾਰੀ ਪ੍ਰਧਾਨ ਮੰਤਰੀ ਬਣੇ ਨੇ ਤਾਂ ਕਿਸਾਨ ਭਾਈਆਂ ਕਰਕੇ ਪ੍ਰਧਾਨ ਮੰਤਰੀ ਬਣੇ ਨੇ ਔਰ ਉਹਨਾਂ ਨੂੰ ਸਿਰਫ ਗੁੰਮਰਾਹ ਕਰ ਰਹੀਆਂ ਨੇ ਕੁਝ ਵਿਪਕਸ਼ੀ ਪਾਰਟੀਆਂ। ਇਹ ਜਿਹੜੇ ਮੋਦੀ ਜੀ ਤੋਂ ਜ਼ਿਆਦਾ ਕਿਸਾਨਾਂ ਦਾ ਸ਼ੁਭਚਿੰਤਕ ਕਿਹੜਾ ਹੋ ਸਕਦਾ ਹੈ? ਪੰਜਾਬੀਆਂ ਦਾ ਸ਼ੁਭਚਿੰਤਕ ਕਿਹੜਾ ਹੋ ਸਕਦਾ ਹੈ? ਦੇਖੋ, ਕਦੋਂ ਤੋਂ ਸਵਾਮੀਨਾਥਨ ਰਿਪੋਰਟ ਆਈ ਹੋਈ ਸੀ, ਪਰ ਸਵਾਮੀਨਾਥਨ ਰਿਪੋਰਟ ਵਿੱਚ ਮਿਨੀਮਮ ਸਪੋਰਟ ਪ੍ਰਾਈਸ ਡੇਢ ਗੁਣੀ ਕਿਹਨੇ ਕੀਤੀ? ਮੋਦੀ ਜੀ ਨੇ ਕੀਤੀ ਔਰ ਕੇਵਲ ਲਫ਼ਜ਼ਾਂ ਹੀ ਨਹੀਂ ਕੀਤੀ, ਕਾਂਗਰਸੀਆਂ ਵਾਂਗੂ ਝੂਠੇ ਵਾਅਦੇ ਨਹੀਂ ਕੀਤੇ। ਡੇਢ ਗੁਣਾ ਪ੍ਰਾਈਸ ਹੋਈ, ਉਹਦਾ ਡਾਟਾ ਪ੍ਰੈਸ ਕੋਲ ਔਰ ਸਾਰੇ ਦੇਸ਼ ਕੋਲ ਹੈਗਾ। ਹਾਲੇ ਵੀ ਮੋਦੀ ਜੀ ਬੈਠੇ ਨਹੀਂ, ਉਹਨਾਂ ਨੇ ਕਿਹਾ ਹੈ ਕਿ ਇਸ ਦੇਸ਼ ਦਾ ਕਿਸਾਨ ਜਦ ਤੱਕ ਸਮਰਿੱਧ ਨਹੀਂ ਹੋਏਗਾ, ਇਹ ਦੇਸ਼ ਤਰੱਕੀ ਨਹੀਂ ਕਰ ਸਕਦਾ। ਮੈਂ ਇਸ ਕਿਸਾਨ ਦੀ ਆਮਦਨ ਦੁੱਗਣੀ ਕਰਨੀ ਹੈ। ਅੱਜ ਇੱਕ ਏਕੜ ਦੇ ਵਿੱਚੋਂ 30,000 ਤੋਂ 50,000 ਤੱਕ ਦੀ ਆਮਦਨ ਹੁੰਦੀ ਹੈ। ਮੋਦੀ ਜੀ ਚਾਹੁੰਦੇ ਨੇ ਕਿ ਲੱਖਾਂ ਰੁਪਏ ਦੀ ਆਮਦਨ ਹੋਏ। ਇੱਕ ਏਕੜ ਦੇ ਵਿੱਚ ਝੋਨਾ ਤੇ ਕਣਕ ਲਾਈਏ ਤੇ 30 ਤੇ 50,000, 30 ਤੋਂ 50,000 ਦੀ ਆਮਦਨ ਹੈ। ਉੱਥੇ ਹੀ ਜੇ ਫਲੋਰੀਕਲਚਰ ਕੀਤਾ ਜਾਏ, ਫੁੱਲਾਂ ਦੀ ਖੇਤੀ ਕੀਤੀ ਜਾਏ, ਉੱਥੇ ਹੀ ਜੇ ਅਸੀਂ ਆਪਣਾ ਬਰੋਕਲੀ ਲਗਾਈਏ, ਉੱਥੇ ਜੇ ਅਸੀਂ ਮੈਡੀਸਿਨਲ ਦਵਾਈਆਂ ਦੇ ਜਿਹੜੇ ਪੌਦੇ ਨੇ ਉਹ ਲਾਈਏ। ਮੈਂ ਪਿੱਛੇ ਇੱਕ ਅਖਬਾਰ ਵਿੱਚ ਪੜ੍ਹ ਰਿਹਾ ਸੀ ਕਿ ਇੱਕ ਕਿਸਾਨ ਨੇ ਐਕਸਪੈਰੀਮੈਂਟ ਕੀਤਾ, ਇੱਕ ਏਕੜ ਦੇ ਵਿੱਚ ਉਹਨੇ ਖੀਰੇ ਲਾਏ।
ਔਰ ਇੱਕ ਏਕੜ ਦੀ ਲਗਭਗ 50,000 ਵੱਧ ਤੋਂ ਵੱਧ ਇਨਕਮ ਹੁੰਦੀ ਹੈ ਝੋਨੇ ਤੇ ਕਣਕ ਦੀ। 5 ਲੱਖ ਰੁਪਏ ਉਸ ਕਿਸਾਨ ਨੇ ਖੀਰੇ ਲਾ ਕੇ ਉਸ ਏਕੜ ਚੋਂ ਕਮਾ ਲਏ। ਮੋਦੀ ਜੀ ਇਹੀ ਚਾਹੁੰਦੇ ਨੇ ਕਿ ਐਕਸਪਰਟਸ ਦੇ ਨਾਲ ਐਗਰੀਮੈਂਟ ਹੋਏ ਕਿਸਾਨਾਂ ਦਾ। ਕਿਸਾਨ ਐਜੂਕੇਟਿਡ ਨਹੀਂ ਹੈਗੇ, ਉਹ ਕਿਸਾਨਾਂ ਨਾਲ ਐਜੂਕੇਟਿਡ ਲੋਕ ਆ ਕੇ ਐਗਰੀਮੈਂਟ ਕਰਨ ਔਰ ਉਹ ਉਹਨਾਂ ਨੂੰ ਟੈਕਨੋਲੋਜੀ ਵੀ ਦੇਣ, ਉਹਨਾਂ ਨੂੰ ਅਵੇਅਰ ਵੀ ਕਰਨ, ਉਹਨਾਂ ਨੂੰ ਐਜੂਕੇਟ ਕਰਨ, ਜਿਹਦੇ ਨਾਲ ਕਿ ਨਵੀਂ ਨਵੀਂ ਤਰ੍ਹਾਂ ਦੀ ਖੇਤੀ ਦੀਆਂ ਜਿਹੜੇ ਐਕਸਪੈਰੀਮੈਂਟ ਹੈਗੇ ਨੇ ਉਹ ਕੀਤੇ ਜਾਣ। ਕੇਵਲ ਝੋਨੇ ਤੇ ਕਣਕ ਦੇ ਉੱਤੇ ਅਸੀਂ ਡਿਪੈਂਡੈਂਟ ਨਾ ਰਹੀਏ। ਉਸ ਕਰਕੇ ਉਹਨਾਂ ਨੇ ਤਿੰਨ ਕਾਨੂੰਨ ਜਿਹੜੇ ਨੇ, ਜਿਹੜੇ APMC act ਦੇ ਲਿਆਂਦੇ। ਪਹਿਲਾ ਕਾਨੂੰਨ ਤੇ ਇਹ ਲਿਆਂਦਾ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸਾਨ ਨੂੰ ਸੁਤੰਤਰ ਕਰੋ, ਪੁਰਾਣਾ ਸਿਸਟਮ ਰਹੇਗਾ। ਜੇ ਕਿਸਾਨ ਮੰਡੀ 'ਚ ਵੇਚਣਾ ਚਾਹੁੰਦਾ, ਉਹਨੂੰ ਮਿਨੀਮਮ ਸਪੋਰਟ ਪ੍ਰਾਈਸ ਮਿਲੇਗੀ। ਇਹ ਉਹਨਾਂ ਦਾ ਵਾਅਦਾ ਹੈ। ਉਹਨਾਂ ਨੇ ਕੋਈ ਨਵਾਂ ਕਾਨੂੰਨ ਨਹੀਂ ਲਿਆਂਦਾ। ਪਹਿਲੇ let's make it clear to everyone, this is not a new law, ਇਹ ਇੱਕ ਅਮੈਂਡਮੈਂਟ ਹੈ। ਸੈਕਿੰਡ, ਉਹਦੇ ਵਿੱਚ ਜਿਹੜਾ ਉਹ ਹੈਗਾ ਕਿ ਕਿਸਾਨ ਜੇ ਬਾਹਰ ਵੀ ਵੇਚਣਾ ਚਾਹੁੰਦਾ ਤੇ ਉਹਨੂੰ ਸੁਤੰਤਰਤਾ ਦਿੱਤੀ ਹੈ ਕਿ ਤੁਸੀਂ ਮੰਡੀ ਚੋਂ ਕਿਸਾਨ ਨੂੰ ਬਾਹਰ ਦਾ ਰਸਤਾ, ਜਿਹੜੀ ਕਿ ਮੰਗ ਕਾਂਗਰਸ ਸਰਕਾਰਾਂ ਵੇਲੇ ਆਂਦੀ ਰਹੀ ਔਰ ਕਾਂਗਰਸ ਸਰਕਾਰਾਂ ਦੇ ਦੂਜੀਆਂ ਵਿਪਕਸ਼ੀ ਪਾਰਟੀਆਂ ਉੱਤੇ ਮੋਹਰ ਲਾਉਂਦੀਆਂ ਰਹੀਆਂ। ਦੂਜਾ ਉਹਨਾਂ ਨੇ ਕੀਤਾ ਕੰਟੈਕਚੁਅਲ ਫਾਰਮਿੰਗ। ਕੰਟੈਕਚੁਅਲ ਫਾਰਮਿੰਗ ਹੈ ਕਿ ਇੱਕ ਐਕਸਪਰਟ ਹੈ ਫਾਰਮਿੰਗ ਦਾ, ਪੜ੍ਹਿਆ ਲਿਖਿਆ ਹੈ, ਉਹ ਆ ਕੇ ਕਿਸਾਨ ਦੇ ਨਾਲ ਐਗਰੀਮੈਂਟ ਕਰ ਲਏਗਾ ਕਿ ਮੈਂ ਤੁਹਾਡੇ ਇੱਕ ਏਕੜ ਦੇ ਵਿੱਚ ਬਰੋਕਲੀ ਲਗਾਵਾਂਗਾ, ਇਹ ਬਰੋਕਲੀ ਤੁਸੀਂ ਲਗਾਓ, ਇਹ ਬੀਜ ਹੈ, ਇਹ ਨੋ how ਹੈ, ਇਹ ਟੈਕਨੋਲੋਜੀ ਹੈ ਔਰ ਇਹਦੀ ਜੋ ਆਮਦਨ ਹੋਏਗੀ ਅਸੀਂ ਆਪਸ ਵਿੱਚ ਵੰਡ ਲਾਂਗੇ। ਔਰ ਉਹਦੇ ਵਿੱਚ ਵੀ ਐਕਟ ਦੇ ਵਿੱਚ ਸਾਰਾ ਕੁਝ ਕਿਸਾਨ ਨੂੰ ਦਿੱਤਾ ਹੈ। ਜੇ ਉਹ ਆਮਦਨ ਵੱਧ ਜਾਏਗੀ ਤੇ ਕਿਸਾਨ ਕਿਸੇ ਲਈ ਵੀ ਐਗਰੀਮੈਂਟ ਤੋਂ ਬਾਹਰ ਆ ਸਕਦਾ ਹੈ, ਬਾਇਰ ਨਹੀਂ ਆ ਸਕਦਾ, ਸੈਲਰ ਆ ਸਕਦਾ ਹੈ। ਔਰ ਉਹਦੇ ਇਲਾਵਾ ਕਿਸਾਨ ਜਿਹੜਾ ਹੈ ਉਹ ਕਿਸੇ ਵੇਲੇ ਵੀ ਪ੍ਰਾਈਸ ਰਿਵੀਜ਼ਨ ਜਿਹੜਾ ਹੈਗਾ ਉਹਨੂੰ ਇੰਜੋਏ ਕਰ ਸਕਦਾ ਹੈ। ਦੂਸਰਾ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਅਸੀਂ ਸਟੋਰੇਜ ਕਰਨੇ ਆ, ਸਾਰਾ ਇਹ ਫਸਲਾਂ ਦੀ ਸਟੋਰੇਜ ਕਰਨੇ ਆ, ਅਸੀਂ ਵੇਅਰ ਹਾਊਸਿਸ ਬਣਾ ਕੇ ਉਸ ਚੀਜ਼ ਨੂੰ ਅਸੀਂ ਸਟੋਰ ਜਿਹੜੀ ਹੈ ਉਹ ਕਰ ਸਕਨੇ ਆ ਕਿ ਅਸੀਂ ਸਟੋਰੇਜ ਜਿਹੜੀ ਹੈ ਕਰਾ ਕੇ। ਸੋ ਇਹ ਤਿੰਨ ਐਕਟ ਹੋ ਗਏ, ਇੱਕ ਸਟੋਰੇਜ ਹੋ ਗਿਆ, ਕੰਟਰੈਕਚੁਅਲ ਫਾਰਮਿੰਗ ਹੋ ਗਈ, ਇੱਕ ਹੋ ਗਈ ਕਿ ਮੰਡੀ ਤੋਂ ਬਾਹਰ ਵੇਚਣ ਦਾ ਜਿਹੜਾ ਪ੍ਰੋਵੀਜ਼ਨ ਹੈ। ਹੁਣ ਇਹ ਐਕਟ ਜਿਸ ਵੇਲੇ ਬਣਿਆ ਤੇ ਰਾਜਨੀਤਿਕ ਪਾਰਟੀਆਂ ਨੇ ਰੋਟੀਆਂ ਸੇਕਣੀਆਂ ਸ਼ੁਰੂ ਕਰਤੀਆਂ। ਉਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਹਮੇਸ਼ਾ ਇਹਦਾ ਸਮਰਥਨ ਕਰਦੀਆਂ ਸੀ, ਵੋਟ ਬੈਂਕ ਵਿੱਚ ਕਮਜ਼ੋਰ ਹੋ ਗਏ ਨੇ, ਐਲੀਮੀਨੇਟ ਕਰਤਾ ਮੋਦੀ ਜੀ ਨੇ। ਅੱਜ ਹਰ ਚੁਣਾਵ ਹਾਰ ਰਹੀਆਂ, ਉਹਨਾਂ ਨੇ ਚੁਣਾਵੀ ਮੁੱਦਾ ਬਣਾਤਾ। ਜਿਸ ਤਰ੍ਹਾਂ ਮੈਂ GST ਦਾ ਕਿਹਾ, ਮੋਦੀ ਜੀ ਨੇ ਡਿਸਕਸ਼ਨ ਓਪਨ ਰੱਖੀ ਸੀ ਕਿ ਕੋਈ ਵੀ ਨਵਾਂ ਕਾਨੂੰਨ ਆਏਗਾ ਅਸੀਂ ਖੁੱਲੇ ਮਨ ਦੇ ਨਾਲ ਉੱਤੇ ਡਿਸਕਸ ਕਰਾਂਗੇ। ਕਿਸਾਨਾਂ ਦੀ ਔਰ ਮੋਦੀ ਸਰਕਾਰ ਦੀਆਂ ਕਈ ਬੈਠਕਾਂ ਹੋ ਚੁੱਕੀਆਂ ਨੇ, ਉਹਦੇ ਵਿੱਚ ਆਤਮ ਚਿੰਤਨ ਹੋਇਆ, 8-8 ਘੰਟੇ ਤੱਕ ਉਹ ਬੈਠਕਾਂ ਚੱਲੀਆਂ। ਉਹ ਬੈਠਕਾਂ ਦੇ ਵਿੱਚ ਜੋ ਜੋ ਪੁਆਇੰਟ, ਪਹਿਲੀ ਮੰਗ ਕਿਸਾਨਾਂ ਦੀਆਂ ਦੋ ਮੰਗਾਂ ਸੀਗੀਆਂ ਬੇਸਿਕਲੀ, ਤੁਹਾਨੂੰ ਵੀ ਯਾਦ ਹੋਏਗਾ, ਤੁਸੀਂ ਮੇਰੇ ਕੋਲੋਂ ਔਰ ਹੋਰ ਸਾਰੇ ਬੀਜੇਪੀ ਦੇ ਜਿਹੜੇ ਸੇਵਕ ਨੇ ਉਹਨਾਂ ਕੋਲੋਂ ਇਹ ਪ੍ਰਸ਼ਨ ਕਰਦੇ ਰਹੇ ਕਿ ਕਾਂਗਰਸ ਨੇ ਇੱਕ ਪ੍ਰਚਾਰ ਕਰਤਾ ਕਿ ਮਿਨੀਮਮ ਸਪੋਰਟ ਪ੍ਰਾਈਸ ਨਹੀਂ ਮਿਲੇਗੀ ਔਰ ਮੰਡੀਕਰਨ ਪ੍ਰਣਾਲੀ ਖਤਮ ਹੋ ਜਾਏਗੀ। ਇਹੀ ਦੋ ਪੁਆਇੰਟ ਸੀਗੇ ਨਾ ਜੀ ਸ਼ੁਰੂ ਵਿੱਚ। ਅੱਜ ਸਰਕਾਰ ਨੇ ਜਿਹੜਾ ਕਿਹਾ ਹੈ ਕਿ ਸਭ ਤੋਂ ਪਹਿਲੇ ਸਰਕਾਰ ਨੇ ਕਿਹਾ ਹੈ ਕਿ ਨਵੀਂ ਮੰਡੀਆਂ ਦੀ ਰਜਿਸਟ੍ਰੇਸ਼ਨ ਦਾ ਜਿਹੜਾ ਰਾਈਟ ਹੈ, ਉਹ ਰਾਈਟ ਜਿਹੜਾ ਹੈ ਉਹ ਚੀਫ ਮਿਨਿਸਟਰ ਨੂੰ ਦੇਤਾ ਕਿ ਨਵੀਆਂ ਮੰਡੀਆਂ ਸਟੇਟ ਦਾ ਚੀਫ ਮਿਨਿਸਟਰ ਰਜਿਸਟਰ ਕਰਕੇ ਜਿੰਨੀਆਂ ਮਰਜ਼ੀ ਨਵੀਂ ਮੰਡੀਆਂ ਬਣਾਏ, ਨੰਬਰ 1। ਨੰਬਰ 2, ਨਵੀਆਂ ਮੰਡੀਆਂ ਦੇ ਰੂਲਸ ਐਂਡ ਰੈਗੂਲੇਸ਼ਨਸ ਜਿਹੜੇ ਨੇ ਉਹ ਵੀ ਉਹ ਮੁੱਖ ਮੰਤਰੀ ਨੂੰ ਦੇਤਾ, ਆਪਣੇ ਕੋਲ ਨਹੀਂ ਰੱਖਿਆ ਉਹ ਰਾਈਟ। ਮੁੱਖ ਮੰਤਰੀ ਜਿਸ ਤਰ੍ਹਾਂ ਦਾ ਕਾਨੂੰਨ ਚਾਹਣ ਉਹ ਕਾਨੂੰਨ ਬਣਾ ਲੈਣ। ਤੀਸਰਾ ਪੁਆਇੰਟ ਉਹ ਇਹ ਬਣਾਇਆ ਹੈ ਕਿ ਤੀਸਰਾ ਪੁਆਇੰਟ ਕਿ ਜਿੰਨੀ ਦੇਰ ਤੱਕ ਇਹ ਨਵੀਆਂ ਮੰਡੀਆਂ ਵਾਲੀ ਪ੍ਰਣਾਲੀ ਲਾਗੂ ਨਹੀਂ ਹੁੰਦੀ, ਕਿਸਾਨ ਨੂੰ ਸੇਫਗਾਰਡ ਕਰਨ ਲਈ ਕਿਸਾਨ ਦੇ ਜਿਹੜੇ ਕੰਟਰੈਕਚੁਅਲ ਰਜਿਸਟ੍ਰੇਸ਼ਨ ਹੈ ਉਹ ਐਸਡੀਐਮ ਲੈਵਲ ਤੇ ਹੋਏਗੀ। ਤਿੰਨ ਪੁਆਇੰਟ। ਚੌਥਾ ਪੁਆਇੰਟ, ਮਿਨੀਮਮ ਸਪੋਰਟ ਪ੍ਰਾਈਸ ਲਿਖਤ ਰੂਪ ਵਿੱਚ ਦਿੱਤਾ ਜਾਏਗਾ ਕਿ ਰਹੇਗੀ। ਪੰਜਵਾਂ ਪੁਆਇੰਟ ਕਿ ਭੂਮੀ ਅਧਿਗ੍ਰਹਿਣ, ਕਿਸਾਨ ਦੀ ਕਿਸੇ ਵੀ ਕੀਮਤ ਤੇ, ਚਾਹੇ ਫਸਲ ਬਰਬਾਦ ਹੋ ਜਾਏ, ਚਾਹੇ ਕੁਝ ਹੋ ਜਾਏ, ਉਹਦੀ ਜ਼ਮੀਨ ਦੇ ਉੱਤੇ ਕੋਈ ਅੱਖ ਨਹੀਂ ਰੱਖ ਸਕਦਾ, ਉਹਦੀ ਜ਼ਮੀਨ ਨਹੀਂ ਜਾਏਗੀ, ਇਹ ਐਕਟ ਵਿੱਚ ਹੈ। ਫਿਰ ਜ਼ਮੀਨ ਦੀ ਕਿਸੇ ਕੀਮਤ ਤੇ ਵੀ ਕਿਸਾਨ ਦੀ ਜ਼ਮੀਨ ਦੀ ਕੁਰਕੀ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕਦੀ। ਉਸ ਤੋਂ ਬਾਅਦ ਬਿਜਲੀ ਕਾਨੂੰਨ ਬਾਰੇ ਉਹਨਾਂ ਨੇ ਦੱਸਿਆ ਕਿ ਬਿਜਲੀ ਦਾ ਜਿਹੜਾ ਕਾਨੂੰਨ ਹੈ ਉਹ ਲਾਗੂ ਨਹੀਂ ਹੋਏਗਾ, ਬਿਜਲੀ ਉਸ ਤਰ੍ਹਾਂ ਹੀ ਰਹੇਗੀ ਜਿਸ ਤਰ੍ਹਾਂ ਕਿਸਾਨ ਦੀ ਰਹਿੰਦੀ ਹੈ। ਫਿਰ ਕਿਸਾਨਾਂ ਦੀ ਮੰਗ ਜਿਹੜੀ ਆਈ ਕਿ ਐਸਡੀਐਮ ਲੈਵਲ ਤੱਕ ਕਿਸੇ ਵੇਲੇ ਪਾਰਸ਼ੈਲਿਟੀ ਹੋ ਸਕਦੀ ਹੈ, ਕਿਉਂਕਿ ਐਸਡੀਐਮ ਛੋਟੇ ਲੈਵਲ ਦੇ ਆਫੀਸਰ ਹੈ ਔਰ ਐਸਡੀਐਮ ਜਿਹੜੇ ਹੈਗੇ ਨੇ ਉਹ ਕਿਸੇ ਵੇਲੇ ਗਲਤ ਨਿਰਣੇ ਦੇ ਸਕਦੇ ਨੇ, ਇਸ ਕਰਕੇ ਕੋਰਟ ਦਾ ਪ੍ਰੋਵੀਜ਼ਨ ਦਿੱਤਾ ਜਾਏ। ਸੋ ਇਹ ਵੀ ਪ੍ਰੋਵੀਜ਼ਨ ਦਿੱਤਾ ਹੈ ਸਰਕਾਰ ਵੱਲੋਂ, ਜਿਹੜਾ ਕਿਹਾ ਗਿਆ ਹੈ ਕਿ ਕੋਰਟ ਨੂੰ ਵੀ ਅਸੀਂ ਵਿੱਚ ਇਨਵੋਲਵ ਕਰਾਂਗੇ। ਫਿਰ ਪਰਾਲੀ ਜਲਾਉਣ ਦਾ ਇਸ਼ੂ ਆਇਆ, ਉਹ ਵੀ ਸਰਕਾਰ ਨੇ ਮੰਨਿਆ ਕਿ ਪਰਾਲੀ ਜਲਾਉਣ ਬਾਰੇ ਵੀ ਅਸੀਂ ਜਿਹੜਾ ਉਹ ਜੋ ਕਿਸਾਨ ਕਹਿੰਦੇ ਨੇ ਅਸੀਂ ਇਹਨਾਂ ਨਾਲ ਪੂਰੀ ਤਰ੍ਹਾਂ ਚਿੰਤਨ ਮੰਥਨ ਕਰਨ ਲਈ ਤਿਆਰ ਹਾਂ। ਸੋ ਸਾਥੀਓ, ਮੈਂ ਤੁਹਾਡੇ ਨਾਲ ਇਹ ਕਹਿਣਾ ਚਾਹੁੰਦਾ ਕਿ ਗੱਲਾਂ ਤੇ ਦੋ ਸੀ ਕਿ ਇੱਕ ਮਿਨੀਮਮ ਸਪੋਰਟ ਪ੍ਰਾਈਸ ਔਰ ਇੱਕ ਮੰਡੀਕਰਨ, ਦੋਨਾਂ ਤੇ ਸਰਕਾਰ ਦੀ ਕਥਨੀ ਕਰਨੀ ਇੱਕ ਸੀ। ਝੋਨੇ ਦੀ ਪਰਚੇਜ਼ ਹੋਈ ਹੈ, captain amarinder singh ਤੋਂ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਕੀ ਝੋਨੇ ਦੀ ਪਰਚੇਜ਼ ਜਿਹੜੀ ਹੋਈ ਹੈ ਉਹ ਮਿਨੀਮਮ ਸਪੋਰਟ ਪ੍ਰਾਈਸ ਤੇ ਹੋਈ ਨਹੀਂ? ਕਿ ਸਾਰੇ ਪੈਸੇ ਜਿਹੜੇ ਨੇ ਕੇਂਦਰ ਸਰਕਾਰ ਨੇ ਦਿੱਤੇ ਨਹੀਂ? ਕਿ ਕੇਂਦਰ ਸਰਕਾਰ ਨੇ ਆਪਣਾ ਵਾਅਦਾ ਨਿਭਾਇਆ ਨਹੀਂ? ਸੋ ਡਿਮਾਂਡਸ ਤੇ ਦੋ ਤੋਂ ਸ਼ੁਰੂ ਹੋਇਆ ਸੀਗਾ, ਪਰ ਹੁਣ ਵੀ ਮੈਂ ਕਹਿ ਰਿਹਾ, ਕਿਸਾਨ ਭਾਈ ਸਾਡੀ ਸ਼ਾਨ ਨੇ, ਆਨ ਨੇ, ਸਨਮਾਨ ਨੇ। ਕਿਸਾਨ ਅੰਨਦਾਤਾ ਹੈ, ਕਿਸਾਨ ਭਗਵਾਨ ਦਾ ਰੂਪ ਹੈ। ਬੀਜੇਪੀ ਜਿਹੜੀ ਹੈ ਕਿਸਾਨਾਂ ਦੀ ਪਾਰਟੀ ਹੈ। ਬੀਜੇਪੀ ਨੇ ਜਿਹੜਾ ਵੀ ਬਜਟ ਪੇਸ਼ ਕੀਤਾ ਹੈ, ਮੈਂ ਚੈਲੰਜ ਦੇਣਾ ਕਾਂਗਰਸ ਦੀਆਂ ਪੁਰਾਣੀਆਂ ਸਰਕਾਰਾਂ ਨੂੰ ਕਿ ਸਭ ਤੋਂ ਵੱਧ ਬਜਟ ਜੇ ਕਿਸਾਨਾਂ ਦੀ ਡਿਵੈਲਪਮੈਂਟ ਲਈ, ਉਹਨਾਂ ਦੇ ਰੋਡ ਨੈਟਵਰਕ ਲਈ, ਕਿ ਸੜਕਾਂ ਘਰ ਘਰ ਤੱਕ ਪਹੁੰਚਣ। ਅੱਜ ਘਰ ਘਰ ਤੱਕ ਕਿਸਾਨਾਂ ਦੇ ਬਿਜਲੀ ਪਹੁੰਚਾਈ ਹੈ, ਅੱਜ ਘਰ ਘਰ ਤੱਕ ਕਿਸਾਨਾਂ ਦੇ ਗੈਸ ਸਿਲੰਡਰ ਪਹੁੰਚਾਏ ਨੇ। ਉਹ ਕਿਹਨੇ ਪਹੁੰਚਾਏ ਨੇ? ਉਹ ਬੀਜੇਪੀ ਦੀ ਸਰਕਾਰ ਨੇ ਪਹੁੰਚਾਏ ਨੇ। 18,000 ਪਿੰਡਾਂ ਤੱਕ, ਪਿੰਡਾਂ 'ਚ ਕੌਣ ਰਹਿੰਦਾ? ਕਿਸਾਨ ਰਹਿੰਦੇ ਨੇ। 18,000 ਪਿੰਡਾਂ ਤੱਕ ਬਿਜਲੀ ਨਹੀਂ ਸੀ ਪਹੁੰਚੀ। ਇਹ ਲਾਹਨਤ ਸੀ ਕਾਂਗਰਸ ਦੇ ਉੱਤੇ, ਔਰ ਇਹ ਕਿਹਨੇ ਪਹੁੰਚਾਈ? ਇਹ ਬੀਜੇਪੀ ਨੇ ਪਹੁੰਚਾਈ। ਤੇ ਇਹ ਜਿੰਨੇ ਸੁਧਾਰ ਅੱਜ ਹੋਏ ਨੇ, ਅੱਜ ਕਰੋਨਾ ਦਾ ਟਾਈਮ ਹੋਇਆ, 1500 ਰੁਪਏ ਜਿਹੜੀ ਭੈਣਾਂ ਦੇ ਅਕਾਊਂਟ 'ਚ ਗਏ, ਉਹ ਕਿਸਾਨ ਭੈਣਾਂ ਸੀਗੀਆਂ, ਜਿਨ੍ਹਾਂ ਨੂੰ ਜੇ 5 ਕਿਲੋ ਅਨਾਜ, 5 ਕਿਲੋ ਆਟਾ ਤੇ 1 ਕਿਲੋ ਦਾਲ ਦਿੱਤੀ ਗਈ ਹੈ, ਤੇ 70% ਆਬਾਦੀ ਕਿਹਨਾਂ ਦੀ ਸੀ? ਕਿਸਾਨਾਂ ਦੀ ਸੀ। ਜੇ ਆਯੁਸ਼ਮਾਨ ਸਕੀਮ, ਮੁਫਤ ਇਲਾਜ ਦੀ ਸਕੀਮ, ਦੁਨੀਆ ਦੀ ਸਭ ਤੋਂ ਵੱਡੀ ਸਕੀਮ, 5 ਲੱਖ ਰੁਪਏ ਤੱਕ ਨਾ ਦਵਾਈ ਦਾ ਖਰਚਾ ਹੈ, ਨਾ ਡਾਕਟਰ ਦਾ ਖਰਚਾ ਹੈ, ਨਾ ਹਸਪਤਾਲ ਦਾ ਖਰਚਾ ਹੈ, ਹਰ ਤਰ੍ਹਾਂ ਦੇ ਖਰਚੇ ਤੋਂ ਬਸ ਕਾਰਡ ਇੱਕ ਤੁਸੀਂ ਆਧਾਰ ਕਾਰਡ ਦੇ ਬੇਸ ਤੇ ਬਣਵਾਉਣਾ ਹੈ ਔਰ ਉਹ ਕਾਰਡ ਦਿਖਾ ਕੇ ਤੁਹਾਨੂੰ ਸਹੂਲਤ ਮਿਲ ਜਾਣੀ ਹੈ। ਤੇ ਉਹ ਕਿਹਨੇ ਦਿੱਤੀ? ਉਹ ਮੋਦੀ ਜੀ ਨੇ ਕਿਸਾਨਾਂ ਨੂੰ ਦਿੱਤੀ ਹੈ। ਅੱਜ ਜੇ ਪੰਜਾਬ ਦੇ ਸੱਚੇ ਹਿਤੈਸ਼ੀ ਨੇ, 84 ਦੇ ਦੰਗੇ ਜਿਹੜੇ ਕਾਂਗਰਸੀਆਂ ਨੇ ਸਿੱਖਾਂ ਦੇ ਗਲੇ ਟਾਇਰ ਪਾ ਕੇ ਸਾੜੇ, ਸਿੱਖਾਂ ਨੂੰ ਜ਼ਿੰਦਾ ਜਲਾਤਾ, ਸਿੱਖਾਂ ਨੂੰ ਇਨਸਾਨ ਪੰਜਾਬੀਆਂ ਨੂੰ ਕਿਹਨੇ ਦਵਾਇਆ? ਮੋਦੀ ਜੀ ਨੇ ਦਵਾਇਆ। ਅੱਜ ਕਰਤਾਰਪੁਰ ਸਾਹਿਬ ਕੋਰੀਡੋਰ 70 ਸਾਲ ਪਹਿਲੇ ਕਾਂਗਰਸ ਨੇ ਗਲਤੀ ਕੀਤੀ, 2 ਕਿਲੋਮੀਟਰ ਦੂਰ ਸੀ, ਕਿਉਂ ਜਾਣ ਦਿੱਤਾ ਪਾਕਿਸਤਾਨ ਵਿੱਚ? ਕਿਸ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ, ਉਹ ਕਿਹਨੇ ਸੁਧਾਰੀ? 70 ਸਾਲ ਬਾਅਦ ਮੋਦੀ ਸਾਹਿਬ ਨੇ ਉਸ ਸੁਧਾਰੀ। ਇਹ ਯੂਰੀਆ ਜਿਹੜਾ ਮੈਂ ਪਹਿਲੇ ਦੱਸਿਆ, ਯੂਰੀਆ ਕਿਸਾਨ ਪੈਸੇ ਲੈ ਕੇ ਜਾਂਦਾ ਸੀ, ਡਾਂਗਾਂ ਵੱਜਦੀਆਂ ਸੀ, ਕਿਉਂਕਿ ਕਾਂਗਰਸੀ ਜਿਹੜੇ ਸੀ ਜਮਾਖੋਰ ਕਾਂਗਰਸੀ ਸੀ, ਉਹ ਯੂਰੀਆ ਸਟਾਕ ਕਰਵਾ ਦਿੰਦੀ ਸੀ ਕਾਂਗਰਸ ਦੀ ਸਰਕਾਰ, ਕਿਸਾਨ ਡਾਂਗਾਂ ਖਾਂਦਾ ਸੀ। ਅੱਜ ਯੂਰੀਆ ਨੀਮਕੋਟ ਸਭ ਨੂੰ ਮਿਲ ਰਿਹਾ, ਅੱਜ ਸੋਇਲ ਟੈਸਟਿੰਗ ਮੀਟਰ ਮਿਲ ਰਹੇ ਨੇ। ਸੋ ਮੈਂ ਸਮਝਣਾ ਵਾ ਕਿ ਸਦੀ ਦਾ, ਮੈਂ ਦਾਅਵੇ ਦੇ ਨਾਲ ਕਹਿਣਾ, ਪ੍ਰਮਾਣ ਦੇ ਨਾਲ ਕਹਿਣਾ, ਤੁਹਾਨੂੰ ਮੈਂ ਪ੍ਰਮਾਣ ਦਿੱਤੇ ਨੇ, ਇਹ ਸਦੀ ਦਾ ਜੇ ਪੰਜਾਬੀਆਂ ਦਾ ਸਭ ਤੋਂ ਵੱਡਾ ਹਿਤੈਸ਼ੀ ਹੋਇਆ ਤਾਂ ਮੋਦੀ ਜੀ ਨੇ ਗੁਰੂ ਨਾਨਕ ਸਾਹਿਬ ਦੇ ਜਿਹੜੇ 550 ਸਾਲਾ ਦਿਹਾੜੇ ਮਨਾਏ ਗਏ, ਉਹਦੇ ਵਿੱਚ ਜੋ ਇਤਿਹਾਸਿਕ ਡਿਵੈਲਪਮੈਂਟ ਹੋਈ ਹੈ ਸੁਲਤਾਨਪੁਰ ਲੋਧੀ ਦੀ, ਔਰ ਜੋ ਇਤਿਹਾਸਿਕ ਨਿਰਣੇ ਲਿੱਤੇ ਨੇ ਉਹ ਮੋਦੀ ਸਾਹਿਬ ਨੇ ਲਿੱਤੇ ਨੇ। ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਨੂੰ ਵੀ ਮੋਦੀ ਸਾਹਿਬ ਨੇ ਮਿਨਿਸਟਰਾਂ ਦੇ ਨਾਲ ਉਸ ਕਮੇਟੀ 'ਚ ਲਿੱਤਾ ਹੈ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦਾ ਦਿਹਾੜਾ ਮਨਾਉਣ ਦੇ ਲਈ ਪਲੈਨਿੰਗ ਕਰੇਗੀ। ਮੈਨੂੰ ਪਰਸੋਂ ਹੀ ਚਿੱਠੀ ਆਈ ਹੈ ਕਿ ਮਿਨਿਸਟਰਸ ਉਹਦੇ ਮੈਂਬਰ ਬਣਾਏ ਨੇ, ਐਮਪੀ ਦੇ ਤੌਰ ਤੇ ਮੈਨੂੰ ਪੰਜਾਬ ਵਿੱਚ ਉਹਨਾਂ ਨੇ ਇਹ ਆਨਰ ਦਿੱਤਾ ਹੈ ਕਿ ਪਿੱਛੇ ਗੁਰੂ ਨਾਨਕ ਸਾਹਿਬ ਤੇ ਐਲਬਮ ਵੀ ਇੱਕ ਜਾਰੀ ਕੀਤੀ ਸੀ, ਉਹਦੇ ਵਿੱਚ ਵੀ ਮੰਤਰੀ ਮੈਨੂੰ ਤੇ ਤਰੁਣ ਚੁੱਘ ਜੀ ਨੂੰ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਲਈ ਬੁਲਾਇਆ ਸੀ। ਸੋ ਐਸੇ ਸ਼ੁਭ ਚਿੰਤਕ ਲਈ ਪੰਜਾਬੀਆਂ ਦੇ ਹੱਥੋਂ ਕੋਈ ਗਲਤ ਕੰਮ ਹੋ ਹੀ ਨਹੀਂ ਸਕਦਾ, ਇਹ ਮੈਂ ਪ੍ਰੂਵ ਕਰ ਦਿੱਤਾ ਅੱਜ ਤੁਹਾਡੇ ਸਾਹਮਣੇ। ਧੰਨਵਾਦ, ਤੁਸੀਂ ਮੈਨੂੰ ਬੜੀ ਪੇਸ਼ੈਂਟਲੀ ਸੁਣਿਆ, ਮੈਂ ਤੁਹਾਡਾ ਬਹੁਤ ਆਭਾਰੀ ਹਾਂ।
ਕੋਈ ਵੀ ਫੈਸਲਾ ਜਿਹੜਾ ਹੁੰਦਾ ਹੈ, ਉਹਦੇ ਤੇ ਮੰਥਨ ਹੁੰਦਾ। ਮੈਂ ਤੁਹਾਨੂੰ ਪਹਿਲੇ ਬੇਨਤੀ ਕੀਤੀ ਹੈ ਕਿ ਇਹ ਬਹੁਤ ਵੱਡੇ ਨਿਰਣੇ ਨੇ ਜਿਹੜੇ ਮੋਦੀ ਸਾਹਿਬ ਲੈ ਰਹੇ ਨੇ। ਹੁਣ GST ਸੀ, ਕਿੰਨੀ ਦੇਰ ਤੱਕ ਸਟ੍ਰਾਈਕਾਂ ਚੱਲਦੀਆਂ ਰਹੀਆਂ? ਮੈਂ ਉਦਾਹਰਨ ਦੇ ਰਿਹਾ ਜੀ, GST ਦੇ ਘੱਟ ਤੋਂ ਘੱਟ ਨਹੀਂ ਇੱਕ ਸਾਲ ਤੱਕ ਸਟ੍ਰਾਈਕਾਂ ਚੱਲਦੀਆਂ ਰਹੀਆਂ, ਪਰ ਅੱਜ GST ਤੇ ਕੋਈ ਵਪਾਰੀ ਬੋਲ ਰਿਹਾ? ਜੈ ਜੈਕਾਰ ਕਰ ਰਹੇ ਨੇ।
ਪਰ ਉਹਨਾਂ ਪਾਰਟੀਆਂ ਨੇ
ਪਰ ਮੈਂ ਮੇਰੀ ਬੇਨਤੀ, ਮੈਨੂੰ ਉਹਨਾਂ ਦਾ ਪ੍ਰਸ਼ਨ ਦਾ ਉੱਤਰ ਦੇਣ ਦਿਓ ਜੀ। ਹਾਂ, ਮੈਂ ਨਹੀਂ, ਨਹੀਂ, ਜੇ ਮੈਂ ਇੱਕ ਟਾਈਮ ਇੱਕ ਮਿੰਟ ਭਾਟੀਆ ਜੀ, let me reply to single person, otherwise we will get confused. ਇਹਦੇ ਤੇ ਮੰਥਨ ਚੱਲ ਰਿਹਾ ਹੈ। ਅੱਜ ਵੀ ਜਿਹੜੀ ਸਾਡੀ ਸਰਕਾਰ, ਉਹਦੇ ਦਰਵਾਜ਼ੇ ਬੰਦ ਨਹੀਂ ਹੈ। ਇਹਦੇ ਚੋਂ ਅੰਮ੍ਰਿਤ ਨਿਕਲੇਗਾ ਸਮੁੰਦਰ ਮੰਥਨ ਚੋਂ। ਅੱਗੇ ਜੀ, ਨੈਕਸਟ ਜੀ, ਨੈਕਸਟ ਕੁਐਸਚਨ, ਨੈਕਸਟ ਕੁਐਸਚਨ। ਔਰ ਮੈਂ ਕਹਤਾ ਜੀ, ਨੈਕਸਟ ਕੁਐਸਚਨ।
ਮਲਿਕ ਸਾਹਿਬ, sukhbir badal ਨੇ ਕਿਹਾ ਟੁਕੜੇ ਟੁਕੜੇ ਗੈਂਗ ਗੈਂਗ ਭਾਜਪਾ ਹੈ ਤੇ ਇਹ ਹਿੰਦੂ, ਪਹਿਲੇ ਇਹਨਾਂ ਨੇ ਹਿੰਦੂ ਮੁਸਲਮਾਨ ਨੂੰ ਲੜਾਇਆ, ਹੁਣ ਹਿੰਦੂ ਸਿੱਖਾਂ ਨੂੰ ਪੰਜਾਬ 'ਚ ਲੜਾਉਣਾ ਚਾਹ ਰਹੇ।
ਮੈਂ sukhbir badal ਤੋਂ ਇਹ ਜਵਾਬ ਲੈਣਾ ਚਾਹੁੰਦਾ। ਇਹ ਉਹੀ sukhbir badal ਹੈ ਜਿਹਨੇ ਐਕਟ ਦੀ ਜੈ ਜੈਕਾਰ ਕੀਤੀ ਸੀ ਟੀਵੀ ਦੇ ਉੱਤੇ ਆ ਕੇ। ਮੇਰੀ ਸੁਣ ਲਓ ਜੀ ਭੰਡਾਰੀ ਸਾਹਿਬ, ਜਦੋਂ ਸਾਡੇ ਨਾਲ ਅਲਾਈਅੰਸ ਸੀ ਕਿ ਹਰਸਿਮਰਤ ਕੌਰ ਬਾਦਲ ਜੀ ਜਿਹੜੇ ਮੰਤਰੀ ਸੀਗੇ ਭੈਣ ਜੀ, ਉਹ ਉਸ ਬੈਠਕ 'ਚ ਨਹੀਂ ਸੀ ਬੈਠੇ ਜਿਹਦੇ 'ਚ ਐਕਟ ਪਾਸ ਹੋਏ? ਕਿ ਸੁਖਬੀਰ ਸਿੰਘ ਬਾਦਲ ਜੀ ਨੇ ਇਹਨਾਂ ਐਕਟਸ ਦੀ ਫੇਵਰ ਦੇ ਵਿੱਚ ਪ੍ਰੈਸ ਦੇ ਸਾਹਮਣੇ ਮੁਖਾਤਬ ਨਹੀਂ ਸੀ ਹੋਏ? ਕਿ ਭੈਣ ਜੀ ਹਰਸਿਮਰਤ ਕੌਰ ਬਾਦਲ ਜੀ ਇਹਨਾਂ ਐਕਟਸ ਦੀ ਫੇਵਰ ਦੇ ਵਿੱਚ ਉਹਨਾਂ ਨੇ ਸਟੇਟਮੈਂਟਾਂ ਨਹੀਂ ਸੀ ਦਿੱਤੀਆਂ? ਇਹ ਤਾਂ ਸਿਰਫ ਨਹੀਂ, ਸੁਣੋ, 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 ਸੁਣੋ ਮੋਂਗਾ ਸਾਹਿਬ, ਇਹ ਵਿਰੋਧ ਉਦੋਂ ਹੋਇਆ ਜਦੋਂ ਰਾਜਨੀਤਿਕ ਰੋਟੀਆਂ ਸੇਕਣੀਆਂ ਸੀ। ਜਿਸ ਵੇਲੇ ਸੇ ਦੇਖਿਆ ਕਿ ਰਾਜਨੀਤਿਕ ਗਰਾਊਂਡ ਤਿਆਰ ਹੋ ਰਹੀ ਹੈ, ਬਰੂਦ ਦਾ ਢੇਰ ਬਣਾਇਆ ਜਾ ਸਕਦਾ ਹੈ, ਵਿਸਫੋਟ ਕੀਤਾ ਜਾ ਸਕਦਾ ਹੈ, ਉਹ ਦੋਸਤ ਦੀ ਪਿੱਠ ਦੇ ਵਿੱਚ ਛੁਰਾ ਘੋਪਤਾ ਜਿਹੜਾ ਦੋਸਤ ਦੁੱਖ ਦਰਦ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਨਾਲ ਖੜਾ ਸੀ। ਸੋ ਸੁਖਬੀਰ ਜੀ ਨੂੰ ਝਾਕਣਾ ਪਏਗਾ। ਸੁਖਬੀਰ ਜੀ, ਅੱਜ ਮੈਂ ਉਹਨਾਂ ਨੂੰ ਸਟੇਟਮੈਂਟ ਮੰਗਣਾ ਸੁਖਬੀਰ ਜੀ ਤੋਂ ਕਿ ਕੀ ਸੁਖਬੀਰ ਜੀ ਉਦੋਂ ਝੂਠ ਬੋਲ ਰਹੇ ਸੀ ਜਦੋਂ ਉਹਨਾਂ ਨੇ ਐਕਟ, ਉਹਨਾਂ ਨੇ ਔਰ ਹਰਸਿਮਰਤ ਜੀ ਨੇ ਦੋਨਾਂ ਨੇ ਐਕਟਸ ਦੀ ਫੇਵਰ ਦੇ ਵਿੱਚ ਪ੍ਰੈਸ ਦੇ ਸਾਹਮਣੇ ਆ ਕੇ ਮੁਖਾਤਬ ਹੋਏ, ਜਾਂ ਅੱਜ ਝੂਠ ਬੋਲ ਰਹੇ ਨੇ ਜਿਸ ਵੇਲੇ ਐਕਟਸ ਦਾ ਵਿਰੋਧ ਕਰ ਰਹੇ ਨੇ?
ਨਹੀਂ, ਉਹ ਸਵਾਲ ਦਾ ਜਵਾਬ ਤੇ ਦਿਓ ਜੀ। ਉਹਨਾਂ ਨੇ ਇਹ ਕਿਹਾ ਵੀ ਹਿੰਦੂ ਸਿੱਖ ਨੂੰ ਲੜਾਉਣਾ ਚਾਹ ਰਹੀ ਹੈ ਭਾਜਪਾ।
ਮੈਂ ਕਹਤਾ ਜੀ, ਮੈਂ ਦੇ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਜੀ ਜੇ ਝੂਠ ਜਾਂ ਉਦੋਂ ਝੂਠੇ ਸੀਗੇ ਜਾਂ ਹੁਣ ਝੂਠੇ ਨੇ, ਉਹ ਖੁਦ ਜਵਾਬ ਦੇਣ ਕਿ ਉਦੋਂ ਝੂਠੇ ਸੀਗੇ, ਹੁਣ ਝੂਠੇ ਨੇ।
ਨਹੀਂ ਕੀ
ਅੱਗੇ ਜੀ, ਨੈਕਸਟ ਕੁਐਸਚਨ ਜੀ, ਨੈਕਸਟ ਕੁਐਸਚਨ।
ਮਤਲਬ ਬਾਰਡਰ ਤੇ ਜੈਮਰ ਕਿਉਂ ਲਗਾਏ ਜਾ ਰਹੇ ਨੇ? ਲੋਕਤੰਤਰ ਦਾ ਹਨਨ ਨਹੀਂ ਹੈ ਕਿਆ? ਕਿਸਾਨਾਂ ਦੀ ਆਵਾਜ਼ ਨੂੰ ਜਿਹੜਾ ਦਿੱਲੀ ਤੱਕ ਨਹੀਂ ਰੱਖਿਆ ਜਾ ਸਕਦਾ, ਅੱਗੇ ਪਹੁੰਚਣ ਕਿਉਂ ਨਹੀਂ ਦਿੱਤਾ ਜਾ ਰਿਹਾ ਜੀ?
ਜੈਮਰ ਲਗਾਏ ਜਾ ਰਹੇ ਨੇ ਉੱਥੇ, ਜੈਮਰ ਕਿਉਂ ਲਗਾਏ ਜਾ ਰਹੇ ਨੇ ਉੱਥੇ ਬਾਰਡਰ ਤੇ?
ਹਾਂਜੀ, ਨਹੀਂ, ਐਸਾ ਹੈ ਕਿ ਜਿਹਦੀ ਮੈਨੂੰ ਜਾਣਕਾਰੀ ਨਹੀਂ, ਮੈਂ ਉਹਦਾ ਜਵਾਬ ਮੈਨੂੰ ਨਹੀਂ ਪਤਾ ਜੀ ਜੈਮਰ ਲੱਗ ਰਹੇ ਨੇ।
ਸਰ ਮਲਿਕ ਸਾਹਿਬ, ਕੀ ਜਿਹੜੀ ਤੁਸੀਂ ਗੱਲ ਕਹੀ ਹੈ sukhbir badal ਵਾਲੀ, ਕੀ sukhbir badal ਨੇ ਅਲਾਈਅੰਸ ਫਿਰ ਇਹਦਾ ਮਤਲਬ 2022 ਨੂੰ ਵੇਖ ਕੇ ਤੋੜਿਆ ਜਾਂ ਕਿਸਾਨਾਂ ਕਰਕੇ ਤੋੜਿਆ?
ਹਾਂਜੀ ਹਾਂਜੀ, ਨਹੀਂ, ਚੁਣਾਵ ਦੀ ਦ੍ਰਿਸ਼ਟੀ ਦੇ ਨਾਲ ਰਾਜਨੀਤਿਕ ਰੋਟੀਆਂ ਸੇਕਣ ਨਾਲ ਇੱਕੋ ਵਿਅਕਤੀ ਦੋ ਸਟੇਟਮੈਂਟਾਂ ਦੇ ਰਿਹਾ। ਇੱਕ ਰਾਜਨੀਤੀ, ਮੈਂ ਤਾਂ ਤੁਹਾਡੇ ਰਿਕਾਰਡਿੰਗ ਹੈ ਤੁਹਾਡੇ ਕੋਲ ਕਿ sukhbir badal ਸਰਾਹਨਾ ਕਰ ਰਹੇ ਸੀ ਕਿ ਐਕਟ ਬਹੁਤ ਵਧੀਆ ਨੇ, ਇਹ ਐਕਟ ਕਿਸਾਨ ਦੀ ਫੇਵਰ 'ਚ ਨੇ। ਹਰਸਿਮਰਤ ਕੌਰ ਬਾਦਲ ਜੀ ਦੀ ਵੀਡੀਓ ਤੁਸੀਂ ਆਪ ਚਲਾਉਂਦੇ ਰਹੇ ਹੋ ਔਰ ਕਾਂਗਰਸ ਚਲਾਉਂਦੀ ਰਹੀ ਹੈ ਕਿ ਐਕਟ ਬਹੁਤ ਵਧੀਆ ਨੇ। ਹਰਸਿਮਰਤ ਕੌਰ ਬਾਦਲ ਜੀ ਅੱਜ ਵਿਰੋਧ, ਅੱਜ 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 ਪ੍ਰਕਾਸ਼ ਸਿੰਘ ਬਾਦਲ ਜੀ ਵਯੋਵਰਿੱਧ ਸਾਡੇ ਬਹੁਤ ਆਦਰਨੀय ਨੇਤਾ ਨੇ, ਮੈਂ ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰਾਂਗਾ।
ਪਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆਪਣੇ ਅਵਾਰਡ ਤੱਕ ਵਾਪਸ ਕਰਤੇ, ਉਹਨਾਂ ਦੀ ਭੂਮਿਕਾ ਨੂੰ ਕਿੱਦਾਂ?
ਪਰ ਜਿਹੜੇ ਅੱਜ ਸਾਰੇ ਖਿਡਾਰੀ ਵਾਪਸ ਕਰ ਰਹੇ ਜਾਂ ਸੰਤ ਮਹਾਂਪੁਰਸ਼ ਵਾਪਸ ਕਰ ਰਹੇ ਅਵਾਰਡ, ਉਹਨਾਂ ਬਾਰੇ ਕੀ ਕਹੋਗੇ?
ਹਾਂਜੀ,
ਅਵਾਰਡ।
ਅੱਜ ਦੇਸ਼ ਦੇ ਸਾਰੇ ਖਿਡਾਰੀ ਅਵਾਰਡ ਵਾਪਸ ਕਰ ਰਹੇ ਆ।
ਨਹੀਂ, ਮੈਂ ਐਸਾ ਕਵਾਂਗਾ ਉਹਨਾਂ ਨੂੰ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਰਾਜਨੀਤਿਕ ਲੀਡਰਾਂ ਦੇ ਗੁੰਮਰਾਹਪੂਰਨ ਰਵੱਈਏ 'ਚ ਨਾ ਆਉਣ ਔਰ ਉਹ ਸਨਮਾਨਨੀय ਨੇ, ਮੈਂ ਉਹਨਾਂ ਦਾ ਆਦਰ ਕਰਨਾ।